ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਪਾਕਿਸਤਾਨ ਸਰਦ ਦੇ ਅਖੀਰਲੇ ਪਿੰਡ ਸ਼ਾਹਪੁਰ ਦੀ ਰਹਿਣ ਵਾਲੀ ਹੋਣਹਾਰ ਲੜਕੀ ਸੁਨੇਹਾ ਪਾਹਜ ਹੋਣ ਦੇ ਬਾਵਜੂਦ ਪੜ੍ਹ ਲਿਖ ਕੇ ਕੁਝ ਬਣਨ ਦਾ ਸੁਪਨਾ ਸੰਜੋਏ ਹੋਏ ਹੈ ਪਰ ਉਸ ਨੂੰ ਪੜਨ ਦੇ ਲਈ 3 ਕਿਲੋਮੀਟਰ ਦੂਰ ਜਾਣਾ ਪੈਂਦਾ ਹੈ ਉਹ ਪੈਨ ਦੀ ਮਦਦ ਦੇ ਨਾਲ ਸਾਈਕਲ ਤੇ ਸਕੂਲ ਜਾਂਦੀ ਸੀ ਪਰ ਹੁਣ ਸਾਈਕਲ ਵੀ ਟੁੱਟ ਗਿਆ ਹੈ ਇਸ ਲਈ ਕਈ ਦਿਨ ਸੁਨੇਹਾ ਨੂੰ ਸਕੂਲ ਤੋਂ ਛੁੱਟੀ ਵੀ ਕਰਨੀ ਪੈਂਦੀ ਸੀ ਕੁਣ ਸਮਾਜ ਸੇਵੀ ਸੰਸਥਾ ਵੱਲੋਂ ਪੇਲ ਕਰਦੇ ਹੋਏ ਸੁਨੇਹਾ ਨੂੰ ਅੱਜ ਟਰਾਇ ਸਾਈਕਲ ਪੈਂਟ ਕੀਤਾ ਗਿਆ ਜਿਸ ਤੋਂ ਬਾਅਦ ਸੁਨੇਹਾ ਦੀਆਂ ਅੱਖਾਂ ਨਮ ਹੋ ਗਈਆਂ ਤੇ ਉਸ ਦਾ ਪਰਿਵਾਰ ਵੀ ਭਾਵੁਕ ਹੋ ਗਿਆ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਜਿਹੜਾ ਨਾ ਬਹੁਣ ਕਮਾਰਾ ਇਸ ਇਸ ਕੁੜੀ ਦੇ ਬਹੁਤ ਬੁਝ ਸਰਕਾਰ ਕੀ ਇਹ ਸਕੂਲ ਹੀ ਜਾਂਦੀ ਔਰ ਅੱਗੇ ਚੱਲਦੇ ਨਹੀਂ ਜਾਇ ਜਾਂਦਾ ਤੇ ਚਲੋ ਕੌਣ ਅਗਲੇ ਜਾਣਾ ਭਾਜਣੇ ਦੇ ਬਹੁਤ ਮਿਹਰਬਾਨ ਜਿਹੜਾ ਨੇਤਰ ਤੱਕ ਆ ਗਏ ਚੁੱਕੇ ਕਦਮ ਚਲੋ ਹੁਣ ਆਪਣਾ ਪਾਲ ਲੈ ਗਿਆ ਪ੍ਰਿੰਸੀਪਲ ਸਿੱਤੇ ਕਿਹੜਾ ਹੋ ਗੋ ਸਿੱਤਿਆ। ਬਾਈ ਚਾਈ ਵਾਰ ਕਿੰਨੇ ਕਿੰਨੇ ਜੇ ਸਕੂਲ ਨਹੀਂ ਜਾਂਦੇ ਸੀ। ਪਹਿਲੇ ਬਹੁਤ ਜ਼ਿਆਦਾ ਮੁਸ਼ਕਲੀ ਮਨ ਅੰਕਲ ਅੰਕਲਾ ਜੀ ਪਾਲ ਉਹਨੇ ਮੈਨੂੰ ਸਕੂਲ ਦਵਾਤਾ ਹੁਣ ਠੀਕ ਹੈ। ਮੈਂ ਸਿਆਹੀ ਕਹਿਣਾ ਚਾਹਾਂਗੇ ਕਿ ਨਿਸ਼ਾਨ ਅੰਕਲ ਜੀ ਦਾ ਬਹੁਤ ਧੰਵਾਦ ਕਰਦਾ। ਪਰ ਸਾਡੇ ਪਿੰਡੇ ਆ ਜੀ ਪਾਲ ਚਾਚਾ ਜੀ ਉਹਨਾਂ ਦਾ ਵੀ ਬਹੁਤ ਧੰਵਾਦ ਕਰਦਾ। ਪਹਿਲਾਂ ਸਾਕਿਲ ਟੁੱਟੇ ਦਾ ਸੀ ਤੇ ਸ਼ਰਕਤੇ ਨਹੀਂ ਚੱਲ ਪਾਂਦਾ ਤੇ ਉੱਥੇ 3 ਕਿਲੋਮੀਟਰ ਦੂਰ ਰਸਤਾ ਵੀ ਸੀ ਹੁਣ ਚਾਕਰ ਮਿਲ ਗਿਆ ਹੁਣ ਅਸੀਂ ਆਪੇ ਜਾ ਸਕਾਂਗੇ 12th ਕਲਾਸ ਚਾਹਾਂ ਮੈਂ 12th ਕੰਪਲੀਟ ਕਰਕੇ ਅੱਗੇ ਵੀ ਪੜਾਂਗੇ ਪਤਨੀ ਹਾਰੀ ਤੇ ਉਹਦੀ ਮਾਂ ਨੇ ਵੀ ਨਹੀਂ ਹਈ ਹਮਤ ਹਾਰੀ ਤੇ ਨਾ ਹੀ ਉਹਦੇ ਪਿਤਾ ਨੇ ਤੇ ਇਹ ਸੁਨੇਹਾ ਦਾ ਜਿਹੜਾ ਮੈਸੇਜ ਆਏ ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਸੰਸਾਰ ਭਰ ਵਿੱਚ ਜਾਣਾ ਚਾਹੀਦਾ ਬੱਚਿਆਂ ਨੂੰ ਕਿ ਅਸੀਂ ਇਹ ਨਹੀਂ ਕਿ ਹੈਂਡੀਕੈਪ ਹੋ ਕੇ ਤੇ ਅਸੀਂ ਆਪਣੀ ਕਿਸੇ ਬਲੰਦੀ ਤੇ ਨਹੀਂ ਪਹੁੰਚ ਸਕਦੇ ਸਾਡੇ ਕੋਲ ਇੱਕ এডਿਕੇਸ਼ਨ ਇੱਕ ਇਹੋ ਜਿਹਾ ਇੱਕ ਵਧੀਆ ਸਾਡੇ ਕੋਲ ਇੱਕ ਮਾਈਂਡ ਹੈ ਸਾਡਾ ਉਹ ਸਾਨੂੰ ਰਸਤਾ ਹੈ ਕਿ ਅਸੀਂ ਚੰਗੀ এডਿਕੇਸ਼ਨ ਲਾ ਕੇ ਅਸੀਂ ਚੰਗੇ ਵੱਡੀਆਂ ਅਹੁਦੇ ਤੇ ਜਾ ਸਕਦੇ ਹਾਂ ਇਹ ਸਨੇਹਾ ਵੱਲੋਂ ਸਾਰੇ ਸੰਸਾਰ ਦੇ ਬੱਚਿਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਕਿਉਂਕਿ ਅਸੀਂ ਦੇਖਿਆ ਕਿ ਡੀਸੀ ਵੀ ਇੱਕ ਹੈਂਡੀਕੈਪਡ ਸੀ ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਸਾਰੀ ਤੁਸੀਂ ਦੇਖੀ ਹੋਏਗੀ ਦੇਖਿਆ ਹੋਵੇਗਾ ਕਿ ਉਹ ਹੈਡਿਕਾਪ ਨੇ ਇੰਨੀ ਮਿਹਨਤ ਕੀਤੀ ਕਿ ਆਈਐਸ ਅਫਸਰ ਬਣਨ ਤੋਂ ਬਾਅਦ ਉਹ ਡਿਪਟੀ ਕਮਿਸ਼ਨਰ ਬਣ ਗਏ ਤੇ ਅੱਜ ਉਹ ਉਹ ਸਾਰਿਆਂ ਵਾਸਤੇ ਇੱਕ ਰੋਲ ਮਾਡਲ ਆ ਇਸੇ ਤਰ੍ਹਾਂ ਸਨੇਹਾ ਜਿਹੜੀ ਆ ਪਿੰਡ ਛਾਪੜ ਤੋਂ ਇਹ ਇਹ ਵੀ ਇੱਕ ਰੋਲ ਮਾਡਲ ਆ ਔਰ ਮੈਂ ਸਾਰਿਆਂ ਜਿੰਨੇ ਵੀ ਇਸ ਸੰਸਾਰ ਪਰ ਦੇ ਬੱਚੇ ਨੇ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਕਦੇ ਹੌਸਲਾ ਨਹੀਂ ਹਾਰਨਾ ਚਾਹੀਦਾ ਸਾਡਾ ਅੰਗ ਨਹੀਂ ਪਰ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਦਿਮਾਗ ਵਧ ਦਿੱਤਾ ਜਿਹੜਾ ਕੋਈ ਅੰਗ ਦਾ ਹੋਵੇ ਉਹਦੇ ਵਿੱਚ ਕੋਈ ਨਾ ਕੋਈ ਖੂਬੀ ਜ਼ਰੂਰ ਪਰਮਾਤਮਾ ਵੱਧ ਪਰਦਾ ਤੇ ਉਹ ਹੁੰਦੀ ਆ ਬੰਦੇ ਦਾ ਦਿਮਾਗ ਇਸ ਕਰਕੇ ਆਪਾਂ ਦਿਮਾਗ ਦੇ ਉੱਤੋਂ ਆਪਣੇ ਚੱਲ ਕੇ ਆਪਣੀ ਚੰਗੀ ਐਜੂਕੇਸ਼ਨ ਲਾ ਕੇ ਜਿਸ ਤਰ੍ਹਾਂ ਸਾਡੇ ਸਕੂਲਾਂ ਦੇ ਟੀਚਰ ਸਾਹਿਬਾਨ ਭਾਈ ਸਾਹਿਬ ਆਪਣੇ ਮਾਸਟਰ ਲਬਰੀ ਸਿੰਘ ਜੀ ਜਾਂ ਹੋਰ ਜਿੰਨੇ ਵੀ ਟੀਚਰ ਸਾਹਿਬਾਨ ਪ੍ਰਿੰਸੀਪਲ ਦੁਰੰਗੜਾ ਜੀ ਨਾਲ ਦੀ ਇਹ ਬਦੌਲਤ ਇਹ ਬੱਚੀ ਨੇ ਆਪਣਾ ਹੌਸਲਾ ਜਿਹੜਾ ਨਹੀਂ ਇਹਨਾਂ ਨੇ ਵੀ ਮੋਟੀਵੇਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਮੈਂ ਧੰਨਵਾਦ ਕਰਾਂਗਾ ਸਤਕਾਰਯੋਗ ਭੈਣ ਜੀ ਕੁਲਦੀਪ ਕੌਰ ਜੀ ਅਹਿਮਦਗੜ੍ਹ ਲੁਧਿਆਣਾ ਜਿਹੜੇ ਇਸ ਟਾਈਮ ਬੱਚ ਯੂਐਸਏ ਕੈਲੀਫੋਰਨੀਆ ਦੇ ਵਿੱਚ ਸੇਵਾ ਨਿਭਾ ਰਹੇ ਹਨ ਤੇ ਉਹਨਾਂ ਦੀ ਬਦੌਲਤ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਇੱਕ ਟ੍ਰਾਈਸਾਈਕਲ ਜਿਹੜਾ ਬ ਅਤੇ ਸਲਾਈ ਮਸ਼ੀਨ ਜਿਹੜੀ ਆ ਉਹਦੀ ਮਾਤਾ ਨੂੰ ਦਿੱਤੀ ਗਈ ਆ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਕਰ ਸਕਦੀ ਆ ਵਾਹਿਗੁਰੂ ਤੋਂ ਮੈਂ ਹੱਥ ਜੋੜ ਕੇ ਇਹੋ ਜੀ ਅਰਦਾਸ ਬੇਨਤੀ ਕਰਨਾ ਸੱਚੇ ਪਾਤਸ਼ਾਹ ਜੀ ਕਿਸੇ ਦਾ ਦੁੱਖ ਕਿਸੇ ਨੂੰ ਇੰਨਾ ਵੀ ਤੰਗ ਨਾ ਕਰ ਦੇ ਕਿ ਉਹ ਰੋਣ ਤੱਕ ਆ ਜਾਵੇ